ਹਾਂਜੀ, PUNJABI GYAN channel ਵਿੱਚ ਸਾਰੇ ਬੱਚਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਜਮਾਤ ਬਾਰ੍ਹਵੀਂ ਵਿਸ਼ਾ ਲਾਜ਼ਮੀ ਪੰਜਾਬੀ ਦੇ ਬਹੁਤ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੱਲ ਕਰਾਂਗੇ। ਸਾਰੇ ਬੱਚੇ ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਅਖੀਰ ਤੱਕ ਦੇਖਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਡੇ ਨਾਲ ਸੰਬੰਧਿਤ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਚੋਣਵੇਂ ਪ੍ਰਸ਼ਨ। ਹਾਂਜੀ, ਪਹਿਲਾ ਪ੍ਰਸ਼ਨ, ਹੋਲੀ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਫੱਗਣ ਵਿੱਚ, ਈੜੀ। ਦੂਜਾ ਪ੍ਰਸ਼ਨ, ਕੁੜੀਆਂ ਦੀ ਹਰਮਨ ਪਿਆਰੀ ਖੇਡ ਕਿਹੜੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੱਸਾ, ਅੱਡੀ ਛੜੱਪਾ। ਤੀਜਾ ਪ੍ਰਸ਼ਨ, ਛਪਾਰ ਦਾ ਮੇਲਾ ਕਦੋਂ ਲੱਗਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਆੜਾ, ਭਾਦਰੋਂ ਸੁਦੀ ਚੌਦਾਂ। ਉਸ ਤੋਂ ਬਾਅਦ ਚੌਥਾ ਪ੍ਰਸ਼ਨ, ਰੂਪ ਪੱਖੋਂ ਨਕਲਾਂ ਕਿੰਨੀ ਕਿਸਮ ਦੀਆਂ ਹੁੰਦੀਆਂ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਊੜਾ, ਦੋ। ਉਸ ਤੋਂ ਬਾਅਦ ਪੰਜਵਾਂ ਪ੍ਰਸ਼ਨ, ਪਹਿਲਾ, ਪੰਜਾਬ ਦੀਆਂ ਲੋਕ ਖੇਡਾਂ ਪਾਠ ਦੇ ਆਧਾਰ 'ਤੇ ਦੱਸੋ। ਮੁੰਡੇ ਅਤੇ ਕੁੜੀਆਂ ਸਿਆਲ ਦੀ ਰੁੱਤ ਵਿੱਚ ਕਿਹੜੀ ਖੇਡ ਖੇਡਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਈੜੀ, ਬਾਂਦਰ ਕੀਲਾ। ਛੇਵਾਂ ਪ੍ਰਸ਼ਨ, ਵਿਆਹ ਵਿੱਚ ਫੇਰਿਆਂ ਸਮੇਂ ਲਾੜੀ ਸਿਰ ਉੱਪਰ ਕਿਹੜੀ ਫੁਲਕਾਰੀ ਲੈਂਦੀ ਸੀ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੁੱਭਰ, ਆੜਾ। ਉਸ ਤੋਂ ਬਾਅਦ ਸੱਤਵਾਂ ਪ੍ਰਸ਼ਨ, ਮੰਗਣੀ ਤੋਂ ਪਿੱਛੋਂ ਕਿਸੇ ਸ਼ੁਭ ਮਹੀਨੇ ਦੀ ਤਿੱਥ ਤੇ ਘੜੀ ਵਿਆਹ ਲਈ ਨਿਯਤ ਕਰਨ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਊੜਾ, ਸਾਹਾ ਕਢਵਾਉਣਾ। ਉਸ ਤੋਂ ਬਾਅਦ ਅੱਠਵਾਂ, ਡਾਕਟਰ ਰਜਿੰਦਰਪਾਲ ਸਿੰਘ ਬਰਾੜ ਦਾ ਕਿਹੜਾ ਲੇਖ ਤੁਹਾਡੀ ਪਾਠ ਪੁਸਤਕ ਵਿੱਚ ਦਰਜ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਪੰਜਾਬੀ ਸੱਭਿਆਚਾਰਕ ਪਰਿਵਰਤਨ। ਉਸ ਤੋਂ ਬਾਅਦ ਨੌਵਾਂ, ਮੁੰਡੇ ਦੇ ਜਨਮ ਸਮੇਂ ਮਹਿਰਾ ਕਿਹੜਾ ਤੋਹਫ਼ਾ ਲੈ ਕੇ ਆਉਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, ਮੌਲੀ ਵਿੱਚ ਸ਼ਰੀਂਹ ਦੇ ਪੱਤਿਆਂ ਦਾ ਸਿਹਰਾ। ਉਸ ਤੋਂ ਬਾਅਦ ਦਸਵਾਂ, ਦਾਈ ਜਾਂ ਵਾਰੀ ਲਈ ਪੁੱਗਣ ਸਮੇਂ ਗਾਏ ਜਾਂਦੇ ਗੀਤਾਂ ਦਾ ਰੂਪ ਕੀ ਹੁੰਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਸੱਸਾ, ਛੰਦ। ਉਸ ਤੋਂ ਬਾਅਦ ਗਿਆਰ੍ਹਵਾਂ, ਕਿਸ ਪੱਖ ਤੋਂ ਨਕਲਾਂ ਸਮੂਹਿਕ ਅਤੇ ਖੁੱਲ੍ਹੇ ਚਰਿੱਤਰ ਦੀਆਂ ਧਾਰਨੀ ਹਨ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਮੰਚ ਪੱਖੋਂ। ਉਸ ਤੋਂ ਬਾਅਦ ਬਾਰ੍ਹਵਾਂ ਪ੍ਰਸ਼ਨ, ਪੰਜਾਬ ਨੂੰ ਸਪਤ ਸਿੰਧੂ ਕਿਸ ਕਾਲ ਵਿੱਚ ਕਿਹਾ ਜਾਂਦਾ ਸੀ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, ਰਿਗਵੇਦਿਕ ਕਾਲ ਵਿੱਚ। ਤੇਰ੍ਹਵਾਂ, ਸ਼ਬਦਾਂ ਦੇ ਮਹਿਲ ਕੌਣ ਉਸਾਰਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਊੜਾ, ਰੰਗਾ। ਚੌਦ੍ਹਵਾਂ ਪ੍ਰਸ਼ਨ, ਸਤੀਆ ਸੇਈ ਕਹਾਣੀ ਦਾ ਪਾਤਰ ਕੌਣ ਨਹੀਂ ਹੈ? ਹਾਂਜੀ, ਇਹਦਾ ਉੱਤਰ ਆਊਗਾ ਨਿਰੰਜਨ ਸਿੰਘ। ਸੌਰੀ, ਇਹਦਾ ਉੱਤਰ ਆਊਗਾ ਸੱਸਾ, ਨਿਰੰਜਨ ਸਿੰਘ। ਉਸ ਤੋਂ ਬਾਅਦ ਪੰਦਰਵਾਂ, ਜੀਤੋ ਕਿਹੜੀ ਕਹਾਣੀ ਦੀ ਪਾਤਰ ਹੈ? ਹਾਂਜੀ, ਇਹਦਾ ਉੱਤਰ ਆਊਗਾ ਸੱਸਾ, ਘਰ ਜਾ ਆਪਣੇ। ਸੋਲ੍ਹਵਾਂ, ਸਤੀਆ ਸੇਈ ਕਹਾਣੀ ਵਿੱਚ ਕਿਸ ਦੀ ਮੰਗੇਤਰ ਦਾ ਜ਼ਿਕਰ ਹੈ? ਹਾਂਜੀ, ਇਹਦਾ ਉੱਤਰ ਆਊਗਾ ਈੜੀ, ਸ਼ਹੀਦ ਭਗਤ ਸਿੰਘ ਦੀ। ਸਤਾਰ੍ਹਵਾਂ, ਹਰਿੰਦਰ ਤੇ ਗੁਰਿੰਦਰ ਕਿਸ ਕਹਾਣੀ ਦੇ ਪਾਤਰ ਹਨ? ਹਾਂਜੀ, ਇਹਦਾ ਉੱਤਰ ਆਊਗਾ ਈੜੀ, ਆਪਣਾ ਦੇਸ। ਅਠਾਰ੍ਹਵਾਂ, ਹੇਠ ਲਿਖਿਆਂ ਵਿੱਚੋਂ ਨੀਲੀ ਕਹਾਣੀ ਨਾਲ ਸੰਬੰਧਿਤ ਪਾਤਰ ਕਿਹੜਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਆੜਾ, ਗਵਾਲਾ। ਉਸ ਤੋਂ ਬਾਅਦ ਉੱਨੀਵਾਂ ਪ੍ਰਸ਼ਨ, ਸੱਚੇ ਮਾਰਗ ਚੱਲਦਿਆਂ ਡੈਸ਼ ਅਖੌਤ ਨੂੰ ਪੂਰਾ ਕਰੋ, ਉਸਤਤ ਕਰੇ ਜਹਾਨ। ਈੜੀ ਇਹਦਾ ਉੱਤਰ ਹੈ। ਅੱਗੇ ਵੀਹ, ਹਮੇਸ਼ਾ ਆਸਵੰਦ ਰਹਿਣ ਦਾ ਉਪਦੇਸ਼ ਦੇਣ ਲਈ ਕਿਹੜੀ ਅਖੌਤ ਢੁਕਵੀਂ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, ਇੱਕ ਦਰ ਬੰਦ ਸੌ ਦਰ ਖੁੱਲ੍ਹਾ। ਇੱਕੀਵਾਂ, ਅਖੌਤ ਪੂਰੀ ਕਰੋ, ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਹਾਂਜੀ, ਇਹਦਾ ਉੱਤਰ ਆਊਗਾ ਈੜੀ। ਉਸ ਤੋਂ ਬਾਅਦ ਬਾਈਵਾਂ ਜੀ, ਅਗਲਾ ਪ੍ਰਸ਼ਨ ਬਾਈਵਾਂ, ਅਖੌਤ ਪੂਰੀ ਕਰੋ, ਰਾਣੀ ਆਪਣੇ ਪੈਰ ਧੋਂਦੀ ਡੈ। ਹਾਂਜੀ, ਇਹਦਾ ਉੱਤਰ ਆਊਗਾ ਗੋਲੀ ਨਹੀਂ ਕਹਾਉਂਦੀ, ਈੜੀ। ਉਸ ਤੋਂ ਬਾਅਦ ਤੇਈਵਾਂ ਪ੍ਰਸ਼ਨ, ਇੱਕ ਚੁੱਪ ਤੇ ਡੈਸ਼ ਅਖੌਤ ਨੂੰ ਪੂਰਾ ਕਰੋ। ਹਾਂਜੀ, ਇਹਦਾ ਉੱਤਰ ਆਊਗਾ ਜੀ ਸੱਸਾ, ਸੌ ਸੁੱਖ। ਉਸ ਤੋਂ ਬਾਅਦ ਚੌਵੀਵਾਂ, ਅਖੌਤ ਪੂਰੀ ਕਰੋ, ਡੈਸ਼ ਬਣ ਨੂੰ ਲੱਗੀ ਅੱਗ। ਹਾਂਜੀ, ਇਹਦਾ ਉੱਤਰ ਆਊਗਾ ਈੜੀ, ਘਰ ਦਾ ਸੜਿਆ ਬਣ ਗਿਆ, ਬਣ ਨੂੰ ਲੱਗੀ ਅੱਗ। ਹਾਂਜੀ, ਉਸ ਤੋਂ ਬਾਅਦ ਪੱਚੀਵਾਂ ਪ੍ਰਸ਼ਨ, ਸਾਂਝ ਹਮੇਸ਼ਾ ਬਰਾਬਰ ਦੀ ਧਿਰ ਨਾਲ ਰੱਖਣ ਦੀ ਨਸੀਹਤ ਦੇਣ ਲਈ ਕਿਹੜੀ ਅਖੌਤ ਢੁਕਵੀਂ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਡਾਢੇ ਨਾਲ ਭਿਆਲੀ, ਉਹ ਮੰਗੇ ਹਿੱਸਾ ਉਹ ਕੱਢੇ ਗਾਲੀ। ਉਸ ਤੋਂ ਬਾਅਦ ਛੱਬੀਵਾਂ, ਹੇਠ ਲਿਖਿਆਂ ਵਿੱਚੋਂ ਕਿਹੜੀ ਵਸਤ ਤਰਖਾਣ ਤਿਆਰ ਨਹੀਂ ਕਰਦਾ? ਹਾਂਜੀ, ਇਹਦਾ ਉੱਤਰ ਆਊਗਾ ਜੀ ਈੜੀ, ਮੱਟ। ਉਸ ਤੋਂ ਬਾਅਦ ਸਤਾਈਵਾਂ, ਕਿਹੜਾ ਗਹਿਣਾ ਗਰਦਨ ਦੁਆਲੇ ਨਹੀਂ ਪਹਿਨਿਆ ਜਾਂਦਾ? ਹਾਂਜੀ, ਇਹਦਾ ਉੱਤਰ ਆਊਗਾ ਊੜਾ, ਸੌਰੀ, ਇਹਦਾ ਉੱਤਰ ਆਊਗਾ ਸੱਸਾ, ਬਾਂਕਾ। ਉਸ ਤੋਂ ਬਾਅਦ ਅਠਾਈਵਾਂ ਪ੍ਰਸ਼ਨ, ਕਿਹੜਾ ਗਹਿਣਾ ਨੱਕ ਵਿੱਚ ਪਹਿਨਿਆ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਊੜਾ, ਬੇਸਰ। ਉਸ ਤੋਂ ਬਾਅਦ ਉਨੱਤੀਵਾਂ, ਬੁੱਢੀ ਮਾਈ ਕਿਸ ਮਹੀਨੇ ਦੀ ਸੰਗਰਾਂਦ ਨੂੰ ਗੁਰਦੁਆਰੇ ਆਈ ਸੀ? ਹਾਂਜੀ, ਇਹਦਾ ਉੱਤਰ ਆਊਗਾ ਈੜੀ, ਜੇਠ। ਉਸ ਤੋਂ ਬਾਅਦ ਪ੍ਰਸ਼ਨ ਨੰਬਰ ਤੀਹ, ਰਿਕਸ਼ੇ ਵਾਲਾ ਤੈਅ ਕੀਤੇ ਪੈਸਿਆਂ ਤੋਂ ਕਿੰਨੇ ਪੈਸੇ ਵੱਧ ਮੰਗ ਰਿਹਾ ਸੀ? ਹਾਂਜੀ, ਇਹਦਾ ਉੱਤਰ ਆਊਗਾ ਜੀ ਆੜਾ, ਇੱਕ ਰੁਪਈਆ। ਹਾਂਜੀ, ਅੱਗੇ ਖਾਲੀ ਥਾਵਾਂ ਭਰੋ। ਪਹਿਲਾ, ਨਕਲਾਂ ਖੇਡਣ ਲਈ ਤਿੰਨ ਪ੍ਰਕਾਰ ਦਾ ਡੈਸ਼ ਵਰਤਿਆ ਜਾਂਦਾ ਹੈ। ਹਾਂਜੀ, ਇਹਦਾ ਉੱਤਰ ਆਊਗਾ ਪਿੜ। ਪਿੜ ਵਰਤਿਆ ਜਾਂਦਾ ਹੈ ਤਿੰਨ ਪ੍ਰਕਾਰ ਦਾ। ਉਸ ਤੋਂ ਬਾਅਦ ਦੂਜਾ, ਪੰਜਾਬ ਵਿੱਚ ਨਵਾਂ ਸੰਮਤ ਡੈਸ਼ ਦੀ ਏਕਮ ਨੂੰ ਮਨਾਇਆ ਜਾਂਦਾ ਹੈ। ਹਾਂਜੀ, ਇਹਦਾ ਉੱਤਰ ਆਊਗਾ ਜੇਠ। ਇਹਦਾ ਉੱਤਰ ਆਊਗਾ ਦੂਜੇ ਦਾ ਜੇਠ। ਠੀਕ ਹੈ ਜੀ। ਉਸ ਤੋਂ ਬਾਅਦ ਤੀਜਾ ਪ੍ਰਸ਼ਨ, ਜਰਗ ਦੇ ਮੇਲੇ ਵਿੱਚ ਗੁਲਗੁਲੇ ਡੈਸ਼ ਨੂੰ ਖੁਆਏ ਜਾਂਦੇ ਹਨ। ਹਾਂਜੀ, ਇਹਦਾ ਉੱਤਰ ਆਊਗਾ ਸੀਤਲਾ ਦੇਵੀ। ਚੌਥਾ, ਢੋਕਲਾ ਡੈਸ਼ ਪ੍ਰਾਂਤ ਨਾਲ ਸੰਬੰਧਿਤ ਹੈ। ਹਾਂਜੀ, ਇਹਦਾ ਉੱਤਰ ਆਊਗਾ ਬੰਗਾਲ, ਸੌਰੀ ਗੁਜਰਾਤ। ਚੌਥੇ ਦਾ ਉੱਤਰ ਗੁਜਰਾਤ।
ਉਸ ਤੋਂ ਬਾਅਦ ਪੰਜਵਾਂ, ਰਸਗੁੱਲਾ ਡੈਸ਼ ਪ੍ਰਾਂਤ ਤੋਂ ਪੰਜਾਬ ਆਇਆ। ਹਾਂਜੀ, ਇਹਦਾ ਉੱਤਰ ਆਊਗਾ ਬੰਗਾਲ। ਛੇਵਾਂ, ਡੈਸ਼ ਦਾ ਨਿਯਮਬੱਧ ਵਿਆਕਰਨ ਗ੍ਰੰਥ ਪੰਜਾਬ ਦੀ ਧਰਤੀ ਉੱਪਰ ਹੀ ਲਿਖਿਆ ਗਿਆ। ਇਹਦਾ ਉੱਤਰ ਆਊਗਾ ਪਾਣਨੀ। ਬਹੁਤ ਜ਼ਿਆਦਾ ਮਹੱਤਵਪੂਰਨ ਹੈ ਪਾਣਨੀ। ਉਸ ਤੋਂ ਬਾਅਦ ਸੱਤਵਾਂ, ਗੁਰੂ ਹਰਗੋਬਿੰਦ ਜੀ ਡੈਸ਼ ਦੇ ਕਿਲ੍ਹੇ ਤੋਂ ਬਵੰਜਾ ਰਾਜਿਆਂ ਨੂੰ ਬੰਦੀ ਤੋਂ ਛੁਡਾ ਕੇ ਅੰਮ੍ਰਿਤਸਰ ਪੁੱਜੇ ਸਨ। ਹਾਂਜੀ, ਇਹਦਾ ਉੱਤਰ ਆਊਗਾ ਗਵਾਲੀਅਰ। ਉਸ ਤੋਂ ਬਾਅਦ ਅੱਠਵਾਂ, ਜਨਮ ਤੋਂ ਪਿੱਛੋਂ ਡੈਸ਼ ਦੀ ਰਸਮ ਮਹੱਤਵਪੂਰਨ ਮੰਨੀ ਜਾਂਦੀ ਸੀ। ਹਾਂਜੀ, ਇਹਦਾ ਉੱਤਰ ਆਊਗਾ ਗੁੜ੍ਹਤੀ, ਗੁੜ੍ਹਤੀ ਦੀ ਰਸਮ। ਉਸ ਤੋਂ ਬਾਅਦ ਨੌਵਾਂ, ਡੈਸ਼ ਦੀ ਥਾਂ ਹੁਣ ਹਾਕੀ ਨੇ ਮੱਲ ਲਈ ਹੈ। ਹਾਂਜੀ, ਇਹਦਾ ਉੱਤਰ ਆਊਗਾ ਖਿੱਦੋ ਖੁੰਡੀ। ਉਸ ਤੋਂ ਬਾਅਦ ਦਸਵਾਂ, ਨੀਲੇ ਰੰਗ ਦੀ ਭਾਅ ਮਾਰਨ ਕਰਕੇ ਹੀ ਇਸ ਫੁਲਕਾਰੀ ਨੂੰ ਡੈਸ਼ ਕਹਿੰਦੇ ਹਨ। ਹਾਂਜੀ, ਇਹਦਾ ਉੱਤਰ ਆਊਗਾ ਨੀਲਕ, ਨੀਲਕ। ਉਸ ਤੋਂ ਬਾਅਦ ਗਿਆਰ੍ਹਵਾਂ, ਅਖੌਤ ਪੂਰੀ ਕਰੋ, ਕੋ ਨਾ ਚੱਲੀ ਬਾਬਾ ਤਿਹਾਈ। ਗਿਆਰ੍ਹਵੇਂ ਦਾ ਆਊਗਾ ਬਾਬਾ ਤਿਹਾਈ। ਅੱਗੇ ਬਾਰ੍ਹਵਾਂ, ਅਖੌਤ ਪੂਰੀ ਕਰੋ, ਆਪਣਾ ਮਾਰੇਗਾ ਤਾਂ ਡੈਸ਼ ਦੇ ਵਿੱਚ ਆਊਗਾ ਛਾਵੇਂ ਸੁੱਟੇਗਾ। ਉਸ ਤੋਂ ਬਾਅਦ ਤੇਰ੍ਹਵਾਂ, ਅਖੌਤ ਪੂਰੀ ਕਰੋ, ਡੈਸ਼ ਸਾਰਾ ਟੱਬਰ ਤਿਹਾਇਆ। ਇਹਦੇ ਵਿੱਚ ਆਊਗਾ ਘੜੇ ਨੂੰ ਹੱਥ ਲਾਇਆ ਸਾਰਾ ਟੱਬਰ ਤਿਹਾਇਆ। ਉਸ ਤੋਂ ਬਾਅਦ ਚੌਦ੍ਹਵਾਂ ਪ੍ਰਸ਼ਨ, ਅੱਗੇ ਅਖੌਤਾਂ ਹੀ ਨੇ, ਪੂਰੀਆਂ ਕਰਨੀਆਂ ਨੇ ਇਹਨਾਂ ਨੂੰ। ਚੌਦ੍ਹਵਾਂ, ਆਦਰ ਤੇਰੀ ਚਾਦਰ ਨੂੰ ਡੈਸ਼, ਇਹਦੇ ਵਿੱਚ ਆਊਗਾ ਬਹਿਣਾ ਤੇਰੇ ਗਹਿਣੇ ਨੂੰ। ਪੰਦਰਵਾਂ ਅਖੌਤ ਹੈ ਡੈਸ਼ ਲੰਗੋਟੀ ਹੀ ਸਹੀ। ਹਾਂਜੀ, ਇਹਦਾ ਉੱਤਰ ਆਊਗਾ ਜਾਂਦੇ ਚੋਰ ਦੀ ਲੰਗੋਟੀ ਹੀ ਸਹੀ। ਉਸ ਤੋਂ ਬਾਅਦ ਸੋਲ੍ਹਵਾਂ, ਕਾਵਿ ਸਤਰ ਪੂਰੀ ਕਰੋ, ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ। ਖਾਲੀ ਥਾਂ ਦੇ ਵਿੱਚ ਆਊਗਾ ਕਲਗੀ ਜੁਝਾਰ ਦੀ। ਉਸ ਤੋਂ ਬਾਅਦ ਸਤਾਰ੍ਹਵਾਂ, ਕਾਵਿ ਸਤਰ ਪੂਰੀ ਕਰੋ, ਹੁਸਨ ਮੰਡਲ ਵਿੱਚ ਖੜੀ ਖੇਡਦੀ ਖੁਸ਼ੀਆਂ ਛੈਬਰ ਲਾਈ। ਖਾਲੀ ਥਾਂ ਦੇ ਵਿੱਚ ਆਊਗਾ ਖੁਸ਼ੀਆਂ ਛੈਬਰ ਲਾਈ। ਅਠਾਰ੍ਹਵਾਂ, ਹੈ ਧਰਤੀ ਪਰ ਛੂਹ ਅਸਮਾਨੀ, ਇਹਦੇ ਵਿੱਚ ਆਊਗਾ ਛੂਹ ਅਸਮਾਨੀ ਸੁੰਦਰਤਾ ਵਿੱਚ ਲਿਸ਼ਕੇ। ਉੱਨੀਵਾਂ, ਇਹ ਚਾਂਦੀ ਦੀਆਂ ਡੈਸ਼ ਕਦੇ ਨਾ ਸਾਡਾ ਰੱਬ ਸੀ। ਹਾਂਜੀ, ਇਹਦਾ ਉੱਤਰ ਆਊਗਾ ਇਹ ਚਾਂਦੀ ਦੀਆਂ ਠੀਕਰਾਂ, ਇਹਦਾ ਉੱਤਰ ਆਊਗਾ ਠੀਕਰਾਂ। ਉਸ ਤੋਂ ਬਾਅਦ ਵੀਹਵਾਂ, ਦਵਾਈ ਖਾ ਮਰੀਜ਼ ਹੀ ਮੋਇਆ, ਸਾਡੇ ਹੱਥ ਕੀ ਆਇਆ। ਮਰੀਜ਼ ਹੀ ਮੋਇਆ, ਇਹਦੇ ਵਿੱਚ ਆਊਗਾ ਮੋਇਆ। ਇੱਕੀਵਾਂ, ਤੇ ਮੈਂ ਟੁਰਦਾ ਹੀ ਰਹਾਂ ਕਿ ਟੁਰਿਆ ਵੱਧਦਾ ਹਾਂ। ਹਾਂਜੀ, ਇਹਦੇ ਵਿੱਚ ਆਊਗਾ ਖਾਲੀ ਥਾਂ ਦੇ ਵਿੱਚ ਵੱਧਦਾ ਹਾਂ। ਉਸ ਤੋਂ ਬਾਅਦ ਬਾਈਵਾਂ, ਕਾਵਿ ਸਤਰ ਪੂਰੀ ਕਰੋ। ਖੜੋਂਦੇ ਬੁੱਸਦੇ ਨੇ ਕਿ ਪਾਣੀ ਵਗਦੇ ਹੀ ਰਹਿਣ। ਹਾਂਜੀ, ਬਾਈਵੀਂ ਖਾਲੀ ਥਾਂ ਦੇ ਵਿੱਚ ਆਊਗਾ ਪਾਣੀ ਵਗਦੇ ਹੀ ਰਹਿਣ। ਉਸ ਤੋਂ ਬਾਅਦ ਤੇਈਵਾਂ, ਸੁੱਤੇ ਪਾਣੀਆਂ ਦੇ ਵਿੱਚ ਸੁੱਤਾ ਤਾਜ ਮਹਿਲ ਦਾ ਸਾਇਆ। ਹਾਂਜੀ, ਤੇਈਵੀਂ ਖਾਲੀ ਥਾਂ ਦੇ ਵਿੱਚ ਆਊਗਾ ਤਾਜ ਮਹਿਲ ਦਾ ਸਾਇਆ। ਅੱਗੇ ਚੌਵੀਵਾਂ, ਨੀਂਦ ਟੂਣਿਆਂ ਦੇ ਜੰਤਰ ਵਿੱਚ। ਹਾਂਜੀ, ਅੱਗੇ ਖਾਲੀ ਥਾਂ 'ਚ ਆਊਗਾ ਟੋਰ ਉਸ ਦੀ ਵੱਜੀ, ਟੋਰ ਉਸ ਦੀ ਵੱਜੀ। ਉਸ ਤੋਂ ਬਾਅਦ ਪੱਚੀਵਾਂ, ਇਸ ਜ਼ਰਖੇਜ਼ ਜ਼ਮੀਨ ਦੇ ਖਾਲੀ ਥਾਂ ਫੁੱਟਿਆ ਜ਼ਹਿਰ। ਇਹਦੇ ਵਿੱਚ ਆਊਗਾ ਲੂੰ ਲੂੰ ਫੁੱਟਿਆ ਜ਼ਹਿਰ, ਲੂੰ ਲੂੰ, ਲੂੰ ਲੂੰ ਫੁੱਟਿਆ ਜ਼ਹਿਰ। ਅੱਗੇ ਛੱਬੀਵਾਂ, ਮੇਰੇ ਵਾਰੀ ਪੱਤਿਆਂ ਦੀ ਪੰਡ ਸਿੱਲੀ ਹੋ ਗਈ। ਇਹਦੇ ਵਿੱਚ ਆਊਗਾ ਸਿੱਲੀ। ਉਸ ਤੋਂ ਬਾਅਦ ਸਤਾਈਵਾਂ, ਸਾਡੇ ਵਿਹੜੇ ਮਰੀ ਕਹਾਣੀ। ਉਰੇ ਆਊਗਾ ਕਹਾਣੀ, ਇੱਕ ਸੀ ਰਾਜਾ ਇੱਕ ਸੀ ਰਾਣੀ। ਅਠਾਈਵਾਂ, ਕਦੇ ਕਦੇ ਬਾਲਾਂ ਦੇ ਕੁੱਛੜ ਸੌਣ ਨਿਚਿੰਤ ਨਿਕਰਮਨ ਮਾਵਾਂ, ਨੀ ਕਰਮਨ ਮਾਵਾਂ। ਉਸ ਤੋਂ ਬਾਅਦ ਉਨੱਤੀਵਾਂ, ਕਾਵਿ ਸਤਰ ਪੂਰੀ ਕਰੋ। ਲੱਗੀ ਧੁੱਪ ਜੇ ਸ਼ਹਿਰ ਤੇਰੇ ਦੇ ਬਿਰਖਾਂ ਨੂੰ, ਲੱਗੀ ਧੁੱਪ ਜੇ ਸ਼ਹਿਰ ਤੇਰੇ ਦੇ ਬਿਰਖਾਂ ਨੂੰ, ਸ਼ਹਿਰ ਮੇਰੇ ਦਾ ਉੱਧਰ ਜਾਵੇਗਾ ਪਾਣੀ, ਉੱਧਰ ਜਾਵੇਗਾ ਪਾਣੀ ਖਾਲੀ ਥਾਂ ਦੇ। ਹਾਂਜੀ, ਅਗਲਾ ਪ੍ਰਸ਼ਨ, ਠੀਕ ਜਾਂ ਗਲਤ। ਪਹਿਲਾ, ਅਗਨੀ ਚਾਨਣ ਦਾ ਚਿੰਨ੍ਹ ਹੈ। ਹਾਂਜੀ, ਇਹ ਠੀਕ ਹੈ। ਉਸ ਤੋਂ ਬਾਅਦ ਦੂਜਾ, ਖੇਡਣਾ ਮਨੁੱਖ ਦੀ ਮੂਲ ਪ੍ਰਵਿਰਤੀ ਹੈ। ਇਹ ਵੀ ਠੀਕ ਹੈ। ਤੀਜਾ, ਲੋਕ ਕਲਾ ਦੇ ਨਿਯਮ ਸਖਤ ਹੁੰਦੇ ਹਨ। ਗਲਤ ਹੈ, ਲਚਕੀਲੇ ਹੁੰਦੇ ਨੇ। ਉਸ ਤੋਂ ਬਾਅਦ ਚੌਥਾ, ਹੋਲੇ ਮਹੱਲੇ ਨੂੰ ਸ੍ਰੀ ਮੁਕਤਸਰ ਸਾਹਿਬ ਵਿਖੇ ਭਾਰੀ ਮੇਲਾ ਲੱਗਦਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਪੰਜਵਾਂ, ਸੌਂਚੀ ਪੱਕੀ ਹਾਕੀ ਨਾਲ ਮਿਲਦੀ ਜੁਲਦੀ ਖੇਡ ਹੈ। ਹਾਂਜੀ, ਇਹ ਗਲਤ ਹੈ। ਉਸ ਤੋਂ ਬਾਅਦ ਛੇਵਾਂ, ਹਰੀ ਘਾਹ ਨੂੰ ਦੱਬ ਵੀ ਕਹਿੰਦੇ ਹਨ। ਇਹ ਠੀਕ ਹੈ। ਸੱਤਵਾਂ, ਤਿਲ ਪੱਤਰਾ ਫੁਲਕਾਰੀ ਦੀ ਕਢਾਈ ਸ਼ੀਸ਼ੇ ਦੇ ਟੁਕੜੇ ਲਾ ਕੇ ਕੀਤੀ ਜਾਂਦੀ ਸੀ। ਇਹ ਗਲਤ ਹੈ। ਉਸ ਤੋਂ ਬਾਅਦ ਅੱਠਵਾਂ, ਪੈਦਾਵਾਰੀ ਸਾਧਨਾਂ ਅਤੇ ਤਕਨੀਕ ਦੇ ਬਦਲ ਜਾਣ ਨਾਲ ਸੱਭਿਆਚਾਰ ਵੀ ਬਦਲ ਜਾਂਦਾ ਹੈ। ਹਾਂਜੀ, ਇਹ ਠੀਕ ਹੈ। ਨੌਵਾਂ, ਪੰਜਾਬ ਦੇ ਸਮੁੱਚੇ ਲੋਕ ਨਾਚ ਲੌਕਿਕ ਪ੍ਰਕਿਰਤੀ ਦੇ ਧਾਰਨੀ ਹਨ। ਹਾਂਜੀ, ਠੀਕ ਹੈ। ਦਸਵਾਂ, ਨਰਾਤਿਆਂ ਵਿੱਚ ਸੀਤਲਾ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ। ਹਾਂਜੀ, ਠੀਕ ਹੈ। ਗਿਆਰ੍ਹਵਾਂ, ਆਰਸੀ ਉਂਗਲਾਂ ਤੇ ਗਹਿ ਤੇ ਪਹਿਨਿਆ ਜਾਣ ਵਾਲਾ ਗਹਿਣਾ ਹੈ। ਠੀਕ ਹੈ। ਬਾਰ੍ਹਵਾਂ, ਪੰਜਾਬ ਦੇ ਸਮੁੱਚੇ ਲੋਕ ਨਾਚ ਲੌਕਿਕ ਪ੍ਰਕਿਰਤੀ ਦੇ ਧਾਰਨੀ ਹਨ। ਇਹ ਵੀ ਠੀਕ ਹੈ। ਉਸ ਤੋਂ ਬਾਅਦ ਤੇਰ੍ਹਵਾਂ ਪ੍ਰਸ਼ਨ, ਪੂਰਬੀ ਪੰਜਾਬ ਦੇ ਮਾਲਵਾ ਭੂਖੰਡ ਵਿੱਚ ਮਰਦਾਂ ਦਾ ਗਿੱਧਾ ਪ੍ਰਚਲਿਤ ਹੈ। ਠੀਕ ਹੈ, ਜਿਹਨੂੰ ਮਲਵਈ ਗਿੱਧਾ ਵੀ ਕਹਿੰਦੇ ਨੇ। ਚੌਦ੍ਹਵਾਂ, ਖੇਤੀਬਾੜੀ ਆਧਾਰਿਤ ਜਗੀਰਦਾਰੀ ਪ੍ਰਬੰਧ ਵਿੱਚ ਕੁੜੀਆਂ ਦੀ ਬਹੁਤ ਕਦਰ ਸੀ। ਗਲਤ ਹੈ। ਉਸ ਤੋਂ ਬਾਅਦ ਪੰਦਰ੍ਹਵਾਂ, ਗੁੱਗੇ ਦੀ ਪੂਜਾ ਅਸਲ ਵਿੱਚ ਧਰਤ ਪੂਜਾ ਦਾ ਹੀ ਵਧੇਰੇ ਸੁਧਰਿਆ ਰੂਪ ਹੈ। ਹਾਂਜੀ, ਇਹਦਾ ਉੱਤਰ ਆਊਗਾ ਜੀ ਠੀਕ ਹੈ। ਉਸ ਤੋਂ ਬਾਅਦ ਸੋਲ੍ਹਵਾਂ, ਮਾੜਾ ਬੰਦਾ ਕਹਾਣੀ ਪ੍ਰੇਮ ਪ੍ਰਕਾਸ਼ ਦੀ ਲਿਖੀ ਹੋਈ ਹੈ। ਹਾਂਜੀ, ਇਹਦਾ ਉੱਤਰ ਆਊਗਾ ਠੀਕ ਹੈ।
ਉਸ ਤੋਂ ਬਾਅਦ ਸਤਾਰ੍ਹਵਾਂ, ਨਿਰੰਜਣ ਸਿੰਘ ਅਮਰੀਕਾ ਤੋਂ ਆਪਣੇ ਵਤਨ ਪਰਤਿਆ ਸੀ। ਗਲਤ ਹੈ। ਉਸ ਤੋਂ ਬਾਅਦ ਅਠਾਰ੍ਹਵਾਂ, ਘਰ ਜਾ ਆਪਣੇ ਕਹਾਣੀ ਦੀ ਪਾਤਰ ਜੀਤੋ ਦੀ ਉਮਰ ਵਿਆਹ ਸਮੇਂ ਅਠਾਰਾਂ ਸਾਲ ਸੀ। ਗਲਤ ਹੈ। ਉਸ ਤੋਂ ਬਾਅਦ ਉੱਨੀਵਾਂ, ਸਾਂਝ ਕਹਾਣੀ ਸੰਤ ਸਿੰਘ ਸੇਖੋਂ ਦੀ ਲਿਖੀ ਹੋਈ ਹੈ। ਗਲਤ ਹੈ, ਸੁਜਾਨ ਸਿੰਘ ਦੀ ਹੈ। ਉਸ ਤੋਂ ਬਾਅਦ ਵੀਹਵਾਂ, ਮਾੜਾ ਬੰਦਾ ਕਹਾਣੀ ਦਾ ਮੈਂ ਪਾਤਰ ਰੋਜ਼ਾਨਾ ਢਾਈ ਤਿੰਨ ਰੁਪਏ ਦੀਆਂ ਸਿਗਰਟਾਂ ਪੀ ਜਾਂਦਾ ਸੀ। ਹਾਂਜੀ, ਇਹਦਾ ਉੱਤਰ ਆਊਗਾ ਗਲਤ। ਉਸ ਤੋਂ ਬਾਅਦ ਇੱਕੀਵਾਂ, ਨੀਲੀ ਦੀਆਂ ਪਹਿਲੀਆਂ ਵੱਛੀਆਂ ਹੁਣ ਸੋਹਣੀਆਂ ਗਾਵਾਂ ਬਣ ਚੁੱਕੀਆਂ ਸਨ। ਗਲਤ ਹੈ। ਬਾਈਵਾਂ, ਜੀਤੋ ਆਪਣੇ ਭਰਾ ਤੋਂ ਅੱਠ ਦਸ ਵਰ੍ਹੇ ਛੋਟੀ ਸੀ। ਹਾਂਜੀ, ਠੀਕ ਹੈ। ਉਸ ਤੋਂ ਬਾਅਦ ਤੇਈਵਾਂ, ਨੀਲੀ ਰੋਜ਼ ਆ ਕੇ ਨਿੰਮ ਹੇਠ ਖੜ੍ਹੀ ਹੋ ਜਾਂਦੀ ਸੀ। ਗਲਤ ਹੈ, ਉਹ ਮਹਿੰਦੀ ਦੇ ਬੂਟੇ ਥੱਲੇ ਖੜ੍ਹਦੀ ਹੁੰਦੀ ਸੀ। ਅੱਗੇ ਚੌਵੀਵਾਂ, ਸਖਤ ਮਿਹਨਤ ਅਤੇ ਲਗਨ ਨਾਲ ਕੰਮ ਕਰਨ ਦੀ ਆਦਤ ਪਾਉਣ ਦੀ ਸਿੱਖਿਆ ਦੇਣ ਲਈ ਪਾਟਾ ਸੀਵੀਏ ਨਾ, ਰੁੱਸਾ ਮਨਾਈਏ ਨਾ ਤਾਂ ਘਰ ਨਹੀਂ ਵਸਦੇ ਅਖੌਤ ਬਿਲਕੁਲ ਢੁਕਵੀਂ ਹੈ। ਹਾਂਜੀ, ਇਹਦਾ ਉੱਤਰ ਆਊਗਾ ਗਲਤ। ਅੱਗੇ ਪੱਚੀਵਾਂ, ਹਰ ਸਮੇਂ ਆਪਣਾ ਹੀ ਗੁਣਗਾਨ ਕਰਨ ਵਾਲੇ ਵਿਅਕਤੀ ਉੱਪਰ ਆਪੇ ਫਾਥੜੀਏ ਤੈਨੂੰ ਕੌਣ ਛੁਡਾਏ ਅਖੌਤ ਪੂਰੀ ਤਰ੍ਹਾਂ ਢੁਕਵੀਂ ਹੈ। ਗਲਤ ਹੈ ਜੀ। ਛੱਬੀਵਾਂ, ਜਦੋਂ ਚੀਜ਼ ਘੱਟ ਹੋਵੇ ਅਤੇ ਉਸ ਦੀ ਮੰਗ ਕਰਨ ਵਾਲੇ ਬਹੁਤੇ ਹੋਣ, ਅਜਿਹੀ ਸਥਿਤੀ ਉੱਤੇ ਢਿੱਡ ਭਰਿਆ ਕੰਮ ਸਰਿਆ ਅਖੌਤ ਢੁਕਵੀਂ ਹੈ। ਇਹ ਗਲਤ ਹੈ ਜੀ। ਵਸਤੂਨਿਸ਼ਠ ਪ੍ਰਸ਼ਨ ਪਹਿਲਾ, ਪੰਜਾਬੀ ਚਰਿੱਤਰ ਅੰਦਰ ਬੀਜ ਰੂਪ ਵਿੱਚ ਕੀ ਸਮਾਇਆ ਹੋਇਆ ਹੈ? ਹਾਂਜੀ, ਇਹਦਾ ਉੱਤਰ ਆਊਗਾ ਸੱਭਿਆਚਾਰ। ਦੂਜਾ, ਪੰਜਾਬੀ ਗੱਭਰੂਆਂ ਦਾ ਪ੍ਰਮੁੱਖ ਲੋਕ ਨਾਚ ਕਿਹੜਾ ਹੈ? ਭੰਗੜਾ। ਉਸ ਤੋਂ ਬਾਅਦ ਤੀਜਾ, ਸੋਨੇ ਦਾ ਕਿੱਤਾ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਸੁਨਿਆਰ। ਚੌਥਾ, ਨਵੀਂ ਪੀੜ੍ਹੀ ਕਿਹੜੇ ਸਾਧਨਾਂ ਦੀ ਖੁੱਲ੍ਹ ਕੇ ਵਰਤੋਂ ਕਰ ਰਹੀ ਹੈ? ਇਹਦਾ ਉੱਤਰ ਆਊਗਾ ਜੀ ਸੰਚਾਰ ਸਾਧਨਾਂ ਦੀ। ਪੰਜਵਾਂ, ਅਜੋਕੇ ਭਾਰਤੀ ਪੰਜਾਬ ਵਿੱਚ ਕਿੰਨੇ ਦਰਿਆ ਰਹਿ ਗਏ ਹਨ? ਹਾਂਜੀ, ਇਹਦਾ ਉੱਤਰ ਆਊਗਾ ਢਾਈ।
ਉਸ ਤੋਂ ਬਾਅਦ ਛੇਵਾਂ, ਹਿੰਦੂ ਪਰਿਵਾਰਾਂ ਵਿੱਚ ਬੱਚੇ ਦਾ ਮੁੰਡਨ ਸੰਸਕਾਰ ਕਦੋਂ ਕੀਤਾ ਜਾਂਦਾ ਹੈ? ਹਾਂਜੀ, ਇਹਦਾ ਉੱਤਰ ਆਊਗਾ ਤਿੰਨ ਤੋਂ ਪੰਜ ਸਾਲ। ਸੱਤਵਾਂ, ਰਿਗਵੇਦ ਸਮੇਂ ਪੰਜਾਬ ਨੂੰ ਕਿਸ ਨਾਂ ਨਾਲ ਜਾਣਿਆ ਜਾਂਦਾ ਸੀ? ਹਾਂਜੀ, ਇਹਦਾ ਉੱਤਰ ਆਊਗਾ ਸਪਤ ਸਿੰਧੂ। ਅੱਠਵਾਂ, ਕਿਹੜੇ ਲੋਕ ਨਾਚ ਨੂੰ ਗਿੱਧੇ ਦੀ ਨਰਸਰੀ ਮੰਨਿਆ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਕਿੱਕਲੀ। ਉਸ ਤੋਂ ਬਾਅਦ ਨੌਵਾਂ, ਹੰਗਾਮੇ ਸਮੇਂ ਕਿਹੜੀ ਰਸਮ ਕੀਤੀ ਜਾਂਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਦਸਤਾਰਬੰਦੀ। ਦਸਵਾਂ, ਜਰਗ ਦਾ ਮੇਲਾ ਕਿਸ ਨੂੰ ਪਤਿਆਉਣ ਲਈ ਲੱਗਦਾ ਹੈ? ਇਹਦਾ ਉੱਤਰ ਆਊਗਾ ਜੀ ਸੀਤਲਾ ਦੇਵੀ। ਉਸ ਤੋਂ ਬਾਅਦ ਗਿਆਰ੍ਹਵਾਂ, ਬਾਗ ਅਤੇ ਫੁਲਕਾਰੀ ਦੀ ਕਢਾਈ ਕਿਸ ਕੱਪੜੇ ਉੱਪਰ ਕੀਤੀ ਜਾਂਦੀ ਹੈ? ਹਾਂਜੀ, ਇਹਦਾ ਉੱਤਰ ਆਊਗਾ ਸੁੱਭਰ, ਸੁੱਭਰ ਤੇ। ਬਾਰ੍ਹਵਾਂ, ਕਿਹੜੀਆਂ ਨਕਲਾਂ ਨੂੰ ਖੇਡਣ ਵਾਲੇ ਪਾਤਰ ਰੰਗਾ ਅਤੇ ਬਿਗਲਾ ਹੁੰਦੇ ਹਨ? ਹਾਂਜੀ, ਇਹਦਾ ਉੱਤਰ ਆਊਗਾ ਲੰਮੀਆਂ ਨਕਲਾਂ। ਉਸ ਤੋਂ ਬਾਅਦ ਤੇਰ੍ਹਵਾਂ ਪ੍ਰਸ਼ਨ, ਸਾਵਣ ਦੀ ਪੂਰਨਮਾਸੀ ਨੂੰ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਰੱਖੜੀ। ਉਸ ਤੋਂ ਬਾਅਦ ਚੌਦ੍ਹਵਾਂ ਪ੍ਰਸ਼ਨ, ਕਿਹੜਾ ਵੇਦ ਭਾਰਤੀ ਸੱਭਿਆਚਾਰ ਦਾ ਮਹਾਨ ਸਰੋਤ ਮੰਨਿਆ ਜਾਂਦਾ ਹੈ? ਇਹਦਾ ਉੱਤਰ ਆਊਗਾ ਰਿਗਵੇਦ। ਉਸ ਤੋਂ ਬਾਅਦ ਪੰਦਰਵਾਂ, ਸੰਸਕ੍ਰਿਤ ਵਿੱਚ ਹੱਥ ਨੂੰ ਕੀ ਕਿਹਾ ਜਾਂਦਾ ਹੈ? ਇਹਦਾ ਉੱਤਰ ਆਊਗਾ ਜੀ ਕਰ, ਕੱਕਾ ਰਾਰਾ ਕਰ। ਸੋਲ੍ਹਵਾਂ, ਚੁੰਮ ਚੁੰਮ ਰੱਖੋ ਕਵਿਤਾ ਦੇ ਕਵੀ ਦਾ ਨਾਂ ਦੱਸੋ। ਇਹਦਾ ਉੱਤਰ ਆਊਗਾ ਜੀ ਨੰਦ ਲਾਲ ਨੂਰਪੁਰੀ। ਸਤਾਰ੍ਹਵਾਂ, ਪੁਰਾਣੇ ਪੰਜਾਬ ਨੂੰ ਆਵਾਜ਼ਾਂ ਕਵਿਤਾ ਦਾ ਕਵੀ ਕੌਣ ਹੈ? ਹਾਂਜੀ, ਇਹਦਾ ਉੱਤਰ ਆਊਗਾ ਪ੍ਰੋਫੈਸਰ ਪੂਰਨ ਸਿੰਘ। ਅਠਾਰ੍ਹਵਾਂ, ਤਾਜ ਮਹਿਲ ਕਵਿਤਾ ਦਾ ਕਵੀ ਕੌਣ ਹੈ? ਇਹਦਾ ਉੱਤਰ ਆਊਗਾ ਪ੍ਰੋਫੈਸਰ ਮੋਹਨ ਸਿੰਘ। ਉੱਨੀਵਾਂ, ਵਗਦੇ ਪਾਣੀ ਕਵਿਤਾ ਦਾ ਕਵੀ ਕੌਣ ਹੈ? ਇਹਦਾ ਉੱਤਰ ਆਊਗਾ ਜੀ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ। ਵੀਹਵਾਂ, ਸ਼ਿਵ ਕੁਮਾਰ ਬਟਾਲਵੀ ਦੀ ਕਿਹੜੀ ਕਵਿਤਾ ਤੁਹਾਡੀ ਪਾਠ ਪੁਸਤਕ ਦਾ ਹਿੱਸਾ ਹੈ? ਇਹਦਾ ਉੱਤਰ ਆਊਗਾ ਜੀ ਗੀਤ।
ਉਸ ਤੋਂ ਬਾਅਦ ਇੱਕੀਵਾਂ, ਸੁਰਜੀਤ ਪਾਤਰ ਦੀ ਕਿਹੜੀ ਕਵਿਤਾ ਤੁਹਾਡੀ ਪਾਠ ਪੁਸਤਕ ਵਿੱਚ ਸ਼ਾਮਲ ਹੈ? ਇਹਦਾ ਉੱਤਰ ਹੈ ਜੀ, ਐਵੇਂ ਨਾ ਬੁੱਤਾਂ ਤੇ ਡੋਲ੍ਹੀ ਜਾ ਪਾਣੀ। ਉਸ ਤੋਂ ਬਾਅਦ ਬਾਈਵਾਂ, ਤੁਹਾਡੀ ਪਾਠ ਪੁਸਤਕ ਵਿੱਚ ਦਰਜ ਕਹਾਣੀਆਂ ਵਿੱਚੋਂ ਜੀਤੋ ਕਿਸ ਕਹਾਣੀ ਦੀ ਪਾਤਰ ਹੈ? ਇਹਦਾ ਉੱਤਰ ਆਊਗਾ ਜੀ, ਘਰ ਜਾ ਆਪਣੇ। ਉਸ ਤੋਂ ਬਾਅਦ ਚੌਵੀਵਾਂ, ਸਾਂਝ ਕਹਾਣੀ ਦੇ ਇੱਕ ਪਾਤਰ ਦਾ ਨਾਂ ਦੱਸੋ। ਇਹਦਾ ਉੱਤਰ ਆਊਗਾ ਜੀ, ਬੁੱਢੀ ਮਾਈ, ਜਾਂ ਪ੍ਰੋਫੈਸਰ ਐਮ ਐਲ ਮਲਹੋਤਰਾ ਲਿਖ ਦਿਓ, ਜਾਂ ਲਿਖ ਦਿਓ ਚੀਰੇ ਵਾਲਾ ਨੌਜਵਾਨ। ਅੱਗੇ ਪੱਚੀਵਾਂ, ਆਪਣਾ ਦੇਸ ਕਹਾਣੀ ਦਾ ਪਾਤਰ ਵਿਦੇਸ਼ ਜਾਣ ਤੋਂ ਪਹਿਲਾਂ ਕਿਹੜਾ ਕਿੱਤਾ ਕਰਦਾ ਸੀ? ਇਹਦਾ ਉੱਤਰ ਆਊਗਾ ਜੀ, ਅਧਿਆਪਕ। ਛੱਬੀਵਾਂ, ਚੰਗੀ ਸੰਗਤ ਕਰਨ ਅਤੇ ਬੁਰੀ ਸੰਗਤ ਤੋਂ ਬਚਣ ਦੀ ਨਸੀਹਤ ਦੇਣ ਲਈ ਕਿਹੜੀ ਅਖੌਤ ਢੁਕਵੀਂ ਹੈ? ਹਾਂਜੀ, ਇਹਦਾ ਉੱਤਰ ਆਊਗਾ ਜੀ, ਸੰਗ ਤਾਰੇ ਕੁਸੰਗ ਡੋਬੇ। ਸਤਾਈਵਾਂ, ਕੰਮ ਨੂੰ ਅੱਗੇ ਪਾਉਣ ਦੀ ਥਾਂ ਤੁਰੰਤ ਕਰਨ ਦੀ ਨਸੀਹਤ ਦੇਣ ਲਈ ਕਿਹੜੀ ਅਖੌਤ ਢੁਕਵੀਂ ਹੈ? ਹਾਂਜੀ, ਇਹਦਾ ਉੱਤਰ ਆਊਗਾ, ਕਾਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਅਠਾਈਵਾਂ, ਜਦੋਂ ਇਹ ਦੱਸਣਾ ਹੋਵੇ ਕਿ ਭਾਈਚਾਰੇ ਵਿੱਚ ਸਭ ਬਰਾਬਰ ਹੁੰਦੇ ਹਨ ਤਾਂ ਕਿਹੜੀ ਢੁਕਵੀਂ ਅਖੌਤ ਵਰਤੀ ਜਾਂਦੀ ਹੈ? ਇਹਦਾ ਉੱਤਰ ਆਊਗਾ ਜੀ, ਮਾਹਾਂ ਮੋਠਾਂ ਵਿੱਚ ਕੋਈ ਛੋਟਾ ਵੱਡਾ ਨਹੀਂ ਹੁੰਦਾ। ਉਨੱਤੀਵਾਂ, ਜਦੋਂ ਕੋਈ ਘਰ ਦੇ ਸਿਆਣੇ ਜੀਆਂ ਦੀ ਤਾਂ ਕਦਰ ਨਾ ਕਰੇ ਅਤੇ ਬਾਹਰ ਦੇ ਲੋਕਾਂ ਨੂੰ ਜ਼ਿਆਦਾ ਸਿਆਣਾ ਸਮਝ ਕੇ ਸਮਝ ਕੇ ਤਾਂ ਇਸ ਸਥਿਤੀ ਵਿੱਚ ਕਿਹੜੀ ਅਖੌਤ ਢੁਕਵੀਂ ਹੈ? ਹਾਂਜੀ, ਇਹਦਾ ਉੱਤਰ ਆਊਗਾ, ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਅੱਗੇ ਹੈਗਾ ਤੀਹਵਾਂ, ਦੂਜਿਆਂ ਦੀ ਝਾਕ ਛੱਡ ਕੇ ਆਪਣਾ ਕੰਮ ਆਪ ਕਰਨ ਦੀ ਨਸੀਹਤ ਦੇਣ ਲਈ ਕਿਹੜੀ ਅਖੌਤ ਢੁਕਵੀਂ ਹੈ? ਹਾਂਜੀ, ਇਹਦਾ ਉੱਤਰ ਆਊਗਾ, ਆਪਣੇ ਹੱਥੀਂ ਆਪਣਾ ਹੀ ਕਾਜ ਸਵਾਰੀਏ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ।